ਭਾਰਤ ਦੇ ਭੀਮ ਭਰਾਮbedkar ਕਰੀਏ ਜਾਣ ਦੇ ਅਰੇ ਮੌਕੇ ਆ ਤੁਹਾਡੀ ਗੁਰੂਵਾਦ ਪੰਨੂ ਦੇ ਵੱਲੋਂ ਬਾਬਾ ਸਾਹਿਬ ਦੇ ਬੁੱਤਾਂ ਨੂੰ ਸਾੜ ਪਹੁੰਚਾਉਣ ਦੀ ਧਮਕੀ ਦੇ ਵਿਰੋਧ ਦੇ ਵਿੱਚ ਬਜੰਗ ਦਲ ਵੱਲੋਂ ਬਟਾਲਾ ਵਿੱਚ ਰੋਸ ਪ੍ਰਦਰਸ਼ਨ ਕਰਦੇ ਆ ਆਤਵਾਦੀ ਪੰਨੂ ਦਾ ਪੁੱਤਾ ਮੋਕਾ ਗਿਆ ਤੁਹ ਅੰਦਾਜ਼ੇ ਮੌਕੇ ਤੇ ਐਨਟੀ ਟੈਰਰਿਸਟਾ ਫਰੰਟ ਦੇ ਗੁਰ 시ਵਰ ਸਿੰਘ ਮੰਡਲ ਵਿਸ਼ੇਸ਼ ਤੌਰ ਤੇ ਉੱਥੇ ਪਹੁੰਚੇ ਮੰਡਲ ਤੇ ਬਿਰੰਗ ਦਲ ਦੇ ਪ੍ਰਧਾਨ ਗਗਨ ਪਲਾਇਆ ਨੇ ਕਿਹਾ ਕਿ ਆਤਵਾਦੀ ਪੰਨੂ ਨੂੰ ਭਾਰਤੀ ਆਤਵਾਦ ਫੌਂਦੀ ਕੋਸ਼ਿਸ਼ ਉਦੋਂ ਲੋ ਕੀਤੀ ਜਾ ਰਹੀ ਹੈ ਅਤੇ ਹੁਣ ਉਹਨੇ ਜਾਤੀ ਦੰਗੇ ਭਰਉਂਦੇ ਆ ਪੋਸ਼ੀਆਂ ਵੀ ਸ਼ੁਰੂ ਕਰ ਦਿੱਤੀਆਂ ਅਸੀਂ ਉਸ ਦੀ ਕਿਸੇ ਸਾਥੀ ਨੂੰ ਵੀ ਕਾਮਯਾਬ ਨਹੀਂ ਹੋਣ ਦੇਵਾਂਗੇ ਆਦਰਦਨ ਡਾਕਟਰ ਭੀਮਰਾਓ ਅੰਬੇਦਕਰ ਸਾਹਿਬ ਜੀ ਦੀ ਜਨਮ ਦਿਤਾਵ ਦੀ ਆ ਉਸਤੇ ਸ਼ਰਦਾ ਦੇ ਫੁੱਲ ਭੇਂਟ ਕਰਨ ਆਏ ਆ ਬਟਾਲਾ ਵਿਖੇ ਗगन ਪਲਾਜਾ ਜੀ ਨੇ ਜਿਹੜੇ ਬਜਰੰਗ ਦਲ ਦੇ ਤੇ ਉੱਤਰ ਪ੍ਰਾਰਤ ਦੇ ਪ੍ਰਧਾਨ ਨੇ ਤੇ ਨਾਲ ਸਾਡੇ ਜਤਿੰਦਰ ਚੱਕਰਾ ਜੀ ਨੇ ਜਿਹੜੇ ਬਜਰੰਗ ਦਲ ਹਿੰਦੁਸਤਾਨ ਦੇ ਰਾਸ਼ਟਰੀ ਪ੍ਰਧਾਨ ਨੇ ਅਸੀਂ ਸਾਰੇ ਮਿਲ ਜੁਲ ਕੇ ਜਿਹੜਾ ਅਤਵਾਦੀ ਗੁਰਪਤੰਦ ਪੰਨੂ ਨੇ ਕਾਲ ਦਿੱਤੀ ਆ ਵੀ ਜਿਹੜਾ ਬੰਦਾ ਸ਼ਰਦਾ ਦੇ ਫੁੱਲ ਪੁਆਇੰਟ ਕਰੂਗਾ ਬੀ ਆਰ ਅੰਬੇਦਕਰ ਸਾਹਿਬ ਜੀ ਨੂੰ ਜਾਂ ਬੁੱਧ ਤੋੜੂਗਾ ਉਹਦੇ ਖਿਲਾਫ ਉਹਨੂੰ ਜਣੀ 11 ਲੱਖ ਰੁਪਏ ਨਾਮ ਦਵਾਂਗਾ ਜਿਹੜਾ ਨੁਕਸਾਨ ਕਰੂਗਾ ਅਸੀਂ ਬੀ ਆਰ ਅੰਬੇਦਕਰ ਜੀ ਦੇ ਸਵਿਧਾਨ ਜੀ ਨੂੰ ਮੰਨਣ ਵਾਲੇ ਵਿਅਕਤੀ ਆ ਅਸੀਂ ਉੱਥੇ ਜਾਵਾਂਗੇ ਸ਼ਰਦਾ ਦੇ ਫੁੱਲ ਪੇਂਟ ਕਰਾਂਗੇ ਇੱਥੋਂ 100 200 ਮੀਟਰ ਤੇ ਹੀ ਆ ਬੀ ਆਰ ਬੇਦਕਰ ਜੀ ਦੀ ਮੂਰਤੀ ਆ ਜੀ ਸਾਡੇ ਭਾਰ ਦਰਤਨ ਨੇ 32 ਡਿਗਰੀਆਂ ਸੀ ਮੈਂ ਉਸ ਹੱਤਵਾਦੀ ਪੰਨੂ ਨੂੰ ਕਹਿਣਾ ਚਾਹਨਾ ਵਾ ਤੇਰੀ ਤਾਂ ਇਨੀ ਡਿਗਰੀ ਵੀ ਨਹੀਂ ਜਿੰਨੀਆਂ ਸਾਡੇ ਬੀ ਆਰ ਬੇਦਕਰ ਬਾਬਾ ਸਾਹਿਬ ਦੀਆਂ ਡਿਗਰੀਆਂ ਸੀ 32 ਡਿਗਰੀਆਂ ਸੀ ਲੇਕਿਨ ਆਏ ਦਿਨ ਜਿਹੜਾ ਇਹ ਸਾਡੇ ਪੰਜਾਬ ਦੇ ਲੋਕਾਂ ਨੂੰ ਘਬਰਾਹਤ ਕਰ ਰਿਹਾ ਨਾ ਅੱਤਵਾਦੀ ਪੰਨੂ ਮੈਂ ਤੁਹਾਨੂੰ ਚੈਨਲ ਵਾਲਿਆਂ ਨੂੰ ਕਹਿਣਾ ਚਾਹਨਾ ਵਾ ਇਹਦੇ ਘਰੇ ਦੋ ਵਾਰ ਤਿਰੰਗਾ ਝੰਡਾ ਲਾਇਆ ਇਹਨੂੰ ਮੈਂ ਉਦੋਂ ਵੀ ਚੰਡੀਗੜ੍ਹ ਵਿੱਚ ਵੀ ਕਿਹਾ ਸੀ ਵੀ ਬੰਦੇ ਦਾ ਪੁੱਤ ਬਣ ਜਾ ਬੰਦੇ ਦਾ ਪੁੱਤ ਬਣ ਜਾ ਨਹੀਂ ਤੇ ਨਾਨੀ ਯਾਹ ਕਰਾ ਦੇਾਂਗੇ ਉਦੋਂ ਅਸੀਂ ਇਹਦਾ 1.5 ਕਰੋੜ ਦਾ ਨਾਮ ਰੱਖਿਆ ਸੀ ਜਿਹੜਾ 1.5 ਕਰੋੜ ਦਾ ਨਾਮ ਅਸੀਂ ਦਵਾਂਗੇ ਜਿਹੜਾ ਇਹਦਾ ਕੋਈ ਨਰਕਾਟੈਕਟ ਦਊਗਾ ਨੂੰ ਚਾਹੇ ਕੈਨੇਡਾ ਜਾ ਚਾਹੇ ਅਮਰੀਕਾ ਜਾ ਉਸ ਤੋਂ ਬਾਅਦ ਇਹ ਫੇਰ ਨਾ ਛੱਡਿਆ ਸਾਡੇ ਤਿਰੰਗੇ ਝੰਡੇ ਦਾ ਬਾਹਰ ਬੈਠ ਕੇ ਅਪਮਾਨ ਕਰਦਾ ਪਿਆ ਫਿਰ ਕੀ ਹੋਇਆ ਜੀ ਮੈਂ ਕਹਿਣਾ ਚਾਹਨਾ ਬਈ ਬੰਦੇ ਦਾ ਪੁੱਤ ਬਣਜੋ ਅਸੀਂ ਸਾਰੇ ਇਕੱਠੇ ਆਂ ਪੰਜਾਬ ਵਾਸੀ ਹਿੰਦੂ ਮੁਸਲਮਾਨ ਸਿੱਖ ਸਾਈ ਜੈਨੀ ਬੁੱਧੀ ਪਾਰਸੀ ਸਾਰੇ ਇੱਕ ਆ ਕੋਈ ਦੋ ਨਹੀਂ ਹੈਗੇ ਅਸੀਂ ਸ਼ਰਾਰਤਾਂ ਕਰਦਾ ਪਹਿਲਾਂ ਵੀ ਉਹਨਾਂ ਨੇ ਬਾਬਾ ਸਾਹਿਬ ਅੰਬੇਡਕਰ ਸੰਵਿਧਾਨ ਦੇ ਰਚੇਤਾ ਨੇ ਉਹਨੀਆਂ ਮੂਰਤੀਆਂ ਨੂੰ ਪਹਿਲਾਂ ਕੋਸ਼ਿਸ਼ ਕੀਤੀ ਆ ਨੁਕਸਾਨ ਪਹੁੰਚਾਉਣ ਦੀ ਹੁਣ ਤਾਂ ਉਹਨੇ ਸ਼ਰਮ ਧਮਕੀ ਲਈ ਆ ਕਿ 11-11 ਲੱਖ ਰੁਪਏ ਦਿੱਤਾ ਜਾਵੇਗਾ ਜਿੱਥੇ-ਥੇ ਮੂਰਤੀਆਂ ਐ ਤੋੜੀਆਂ ਜਾਣ ਵਿਸ਼ੇਸ਼ ਤੌਰ ਤੇ ਬਟਾਲਾ ਤੇ ਸਾਡੀ ਟੀਮ ਇੱਥੇ ਬਹੁਤ ਵਧੀਆ ਕੰਮ ਕਰਦੀ ਸੀ ਸਾਡੀ ਨਾਲ ਗੱਲ ਹੋਈ ਕਹਿੰਦੇ ਹਾਂ ਇਸ ਦੇ ਸਾਨੂੰ ਪ੍ਰੋਟੈਸਟ ਕਰਨਾ ਇਸ ਕਰਕੇ ਮੇਰੇ ਨਾਲ ਰਾਸ਼ਟਰੀ ਮਹਾਸੱਚੇ ਕੁਲਦੀਪ ਸੋਨੀ ਜੀ ਉਤਰਪਾਰ ਦੇ ਪਰਿਵਾਰੀ ਜੀ ਨਾਲ ਸਾਡੇ ਗਗਨਪਾਲਾ ਜੀ ਨਾਲ ਮਨਜੀਤ ਜੀ ਸਖਤਰ ਸਾਡੇ ਹੋਣ ਲਿਆ ਦੇ ਤੇ ਜਸਪਾਲ ਜਿੰਨੇ ਵੀ ਸਾਡੇ ਇੱਥੇ ਦੇ ਲੋਕਲ ਆਪਣੇ ਪੰਜਾਬ ਪ੍ਰਧਾਨ ਜੀ ਚੰਦਰ ਕਾਂਧੀ ਐਡਵੋਕੇਟ ਜੀ ਤਾਂ ਇਹ ਸਾਰੇ ਅਸੀਂ ਅੱਜ ਇੱਥੇ ਪਹੁੰਚੇ ਹਾਂ ਹੁਣ ਸਿਰ ਸਾਡਾ ਮੁੱਖ ਮਕਸਦ ਹੈ ਉਹਨੂੰ ਸੰਦੇਸ਼ ਭੇਜਣਾ ਆਪਣੇ ਵੱਲੋਂ ਉਹਦਾ ਸੰਦੇਸ਼ ਤਾਂ ਸਾਨੂੰ ਭਾਰਤ ਵਾਸੀਆਂ ਨੂੰ ਮਿਲ ਗਿਆ ਸਾਡੋ ਖਾਇਆ ਉਹਦਾ ਇਲਾਜ ਉਹੀ ਹੋਣਾ ਚਾਹੀਦਾ ਜਿੱਦਾਂ ਨਿੱਜਰ ਦਾ ਇਲਾਜ ਹੋਇਆ ਸੀ ਲੱਭਾ ਹੀ ਨਹੀਂ ਪਤਾ ਹੀ ਨਹੀਂ ਲੱਗਾ ਕਿਨੇ ਮਾਰ ਦਿੱਤਾ ਇਸੇ ਤਰ੍ਹਾਂ ਹੁਣ ਉਹਨੂੰ ਪਤਾ ਵੀ ਹੋਵੇ ਹਾਲ ਮੇਰਾ ਹੋਈ ਹੁਣ ਇਸੇ ਕਰਕੇ ਉਹ ਆਪਣਾ ਇੰਨੀ ਸਕਿਉਰਟੀ ਲਈ ਫਿਰਦਾ ਧਮਕੀਆਂ ਦਿੰਦੇ ਆਂ ਜਾਂ ਮਾਹੌਲ ਖਰਾਬ ਕਰਨ ਦੇ ਆ ਆ ਇਸ ਗੱਲ ਤੋਂ ਬਿਲਕੁਲ ਕਲੀਅਰ ਹੋ ਜਾ ਜਿਹੜਾ 11 ਲੱਖ ਰੁਪਏ ਵਾਲਾ ਮੈਸੇਜ ਆਦਾ ਕਿ ਬਈ ਬਾਹਰੋਂ ਕੋਈ ਫੰਡਿੰਗ ਹੋ ਰਹੀ ਆ ਜਿਸ ਦੇ ਲਈ ਸਾਡੇ ਦੇਸ਼ ਦਾ ਸਾਡੇ ਪੰਜਾਬ ਦਾ ਮਾਹੌਲ ਖਰਾਬ ਕੀਤਾ ਜਾ ਰਿਹਾ ਇਹ ਕਾਰ ਸਲਿੱਪ ਡੱਲੇ ਨਾਂ ਦਾ ਬੰਦਾ ਆ ਉਹ ਵੀ ਧਮਕੀਆਂ ਦਿੰਦਾ ਪੈਸੇ ਲਾਦਾ ਕਦੀ ਸਾਡੇ ਸਾਡੇ ਨਾਲ ਅੱਜ ਵਿਸ਼ੇਸ਼ ਤੌਰ ਤੇ ਪਹੁੰਚਿਆ ਗੁਰਸਮ ਸਿੰਘ ਮੰਡ ਦੀ ਐਂਟੀ ਫਰਾਡ ਐਂਟੀ ਟੈਰਰਿਸਟ ਫਰੰਟ ਤੋਂ ਉਹਨਾਂ ਦਾ ਵੀ ਉਹ ਦਿੰਦਾ ਤੇ ਇਹੀ ਆ ਕਿ ਆਪਣੇ ਪੰਜਾਬ ਦੇ ਲਈ ਲੜਨਾ ਆਪਣੇ ਦੇਸ਼ ਦੇ ਲਈ ਲੜਨਾ ਤੇ ਅਸੀਂ ਸਾਰੇ ਨੇ ਸੰਜੁਗ ਤੌਰ ਤੇ ਅੱਜ ਜਿਹੜਾ ਇੱਥੇ ਆਪਾਂ ਪੁਤਲਾ ਫੂਕ ਕਰਨਾ ਪ੍ਰਦਰਸ਼ਨ ਨਾਲ ਇਹ ਜਿੰਨੇ ਵੀ ਅਤਵਾਦੀ ਆ ਜਿਨ੍ਹਾਂ ਦੇ ਉਹਨਾਂ ਨੇ ਨਾਂ ਲਿਆ ਪਾਸ਼ਾ ਦਾ ਹੋਰ ਵੀ